ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਜੰਗਲ ਦੇ ਬਿਲਕੁਲ ਹੀ ਨੇੜੇ ਸੀ ਅਤੇ ਉਹ ਪਿੰਡ ਦੇ ਖੇਤਾਂ ਵਿੱਚ ਬਹੁਤ ਸਾਰੇ ਚੂਹੇ ਬੜੀ ਹੀ ਹਾਸੀ ਖੁਸ਼ੀ ਨਾਲ ਖੁਸ਼ੀ-ਖੁਸ਼ੀ ਰਹਿੰਦੇ ਸਨ ਅਤੇ ਜੰਗਲ ਦੇ ਵਿੱਚ ਇੱਕ ਚਲਾਕ ਲੂੰਬੜੀ ਰਹਿੰਦੀ ਸੀ, ਜੋ ਕਿ ਚੂਹਿਆਂ ਨੂੰ ਦੂਰੋਂ ਹੀ ਵੇਖਦੀ ਰਹਿੰਦੀ। ਉਸਨੇ ਸੋਚਿਆ ਕਿ ਕਿਉਂ ਨਾ ਮੈਂ ਇਹਨਾਂ ਚੂਹਿਆਂ ਨੂੰ ਆਪਣੇ ਜਾਲ ਵਿੱਚ ਫਸਾਵਾਂ, ਤਾਂ ਕਿ ਮੈਨੂੰ ਕਾਫੀ ਦਿਨਾਂ ਤੱਕ ਭੋਜਨ ਲਈ ਕੋਈ ਮਿਹਨਤ ਨਾ ਕਰਨੀ ਪਵੇ। ਅਤੇ ਉਹ ਜਾ ਕੇ ਖੇਤਾਂ ਦੇ ਵਿੱਚ ਅੱਖਾਂ ਬੰਦ ਕਰਕੇ ਲੇਟ ਗਈ ਕਿ ਜਿਵੇਂ ਉਹ ਮਰੀ ਪਈ ਹੋਵੇ। ਚੂਹਿਆਂ ਨੇ ਵੇਖਿਆ ਕਿ ਲੂੰਬੜੀ ਤਾਂ ਮਰੀ ਹੋਈ ਹੈ, ਸਾਨੂੰ ਇਸ ਤੋਂ ਕੋਈ ਵੀ ਖਤਰਾ ਨਹੀਂ ਹੈ। ਉਹ ਉਸਦੇ ਕੋਲੇ ਜਾ ਕੇ ਨੱਚਣ ਕੁੱਦਣ ਦੀ ਸਲਾਹ ਬਣਾਉਣ ਲੱਗੇ, ਪਰ ਬੁੱਢੇ ਚੂਹੇ ਨੇ ਇੱਕ ਸਿਆਣੇ ਬੁੱਢੇ ਚੂਹੇ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਇਹ ਲੂੰਬੜੀ ਦੀ ਚਲਾਕੀ ਵੀ ਹੋ ਸਕਦੀ ਹੈ, ਤੁਹਾਨੂੰ ਇਸ ਤਰ੍ਹਾਂ ਉਸਦੇ ਕੋਲੇ ਨਹੀਂ ਜਾਣਾ ਚਾਹੀਦਾ। ਪਰ ਉਹਨਾਂ ਨੇ ਉਸਦੀ ਗੱਲ ਨਾ ਸੁਣੀ ਅਤੇ ਉਹ ਲੂੰਬੜੀ ਦੇ ਕੋਲੇ ਚਲੇ ਗਏ ਅਤੇ ਲੂੰਬੜੀ ਨੇ ਅਚਾਨਕ ਹੀ ਉਹਨਾਂ 'ਤੇ ਹਮਲਾ ਕਰ ਦਿੱਤਾ ਅਤੇ ਉਹ ਕਾਫੀ ਸਾਰੇ ਚੂਹਿਆਂ ਨੂੰ ਖਾ ਗਈ। ਬੁੱਢਾ ਚੂਹਾ, ਜਿਹੜਾ ਕਿ ਦੂਰੋਂ ਇਹ ਸਭ ਕੁਝ ਦੇਖ ਰਿਹਾ ਸੀ, ਉਹ ਬਚ ਗਿਆ। ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਵੱਡਿਆਂ ਦੀ ਗੱਲ ਮੰਨਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਜ਼ਿੰਦਗੀ ਵਿੱਚ ਬਹੁਤ ਕੁਝ ਵੇਖਿਆ ਹੁੰਦਾ ਹੈ।